ਬੀਤੇ ਦਿਨ ਪਟਿਆਲਾ ਸਮਾਣਾ ਹਾਈਵੇ ਤੇ ਹੋਏ ਦਰਦਨਾਕ ਹਾਦਸੇ ਦੇ ਵਿੱਚ ਜਿੱਥੇ 6 ਬੱਚੇ ਜਿਹੜੇ ਆਪਣੀ ਜ਼ਿੰਦਗੀ ਗਵਾ ਬੈਠੇ ਨੇ, ਜਿਸ ਤਰ੍ਹਾਂ ਉਹ ਤਸਵੀਰਾਂ, ਜਿਹੜੀ ਭਿਆਨਕ ਤਸਵੀਰਾਂ ਸੀਗੀਆਂ, ਦਿਲ ਨੂੰ ਝੰਜੋੜਨ ਵਾਲੀ, ਜਿੱਥੇ ਇੱਕ ਟਿੱਪਰ ਨੇ ਇੱਕ ਇਨੋਵਾ ਕਾਰ, ਜਿਸ ਕਾਰ ਦੇ ਵਿੱਚ 14 ਬੱਚੇ ਸੀਗੇ, ਉਸ ਨੂੰ ਟੱਕਰ ਮਾਰੀ ਤੇ ਜਿਸ ਦੇ ਵਿੱਚ ਬੱਚੇ ਜਿਹੜੇ ਆਪਣੀ ਜਾਨ ਗਵਾ ਬੈਠੇ ਨੇ। ਹਾਲੇ ਕੁਝ ਬੱਚੇ ਜਿਹੜੇ ਨੇ ਉਹ ਕਾਫੀ ਐਮਰਜੈਂਸੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਨੇ। ਇਸ ਵਕਤ ਅਸੀਂ ਚਾਈਲਡ ਰਾਈਟ ਕਮਿਸ਼ਨ ਦੇ ਵਿੱਚ ਪਹੁੰਚੇ ਨੇ, ਸਾਡੇ ਨਾਲ ਚੇਅਰਮੈਨ ਸਾਹਿਬ ਰਾਜੀਵ ਸਾਹਿਬ ਮੌਜੂਦ ਨੇ। ਸਰ, ਜੋ ਕੱਲ੍ਹ ਇਨਸੀਡੈਂਟ ਹੋਇਆ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਕੁਝ ਇਸ ਵਕਤ ਕੀਤਾ ਜਾ ਰਿਹਾ ਹੈ?
ਦੇਖੋ ਜੀ, ਇਹ ਬੜਾ ਮੰਦਭਾਗਾ ਇੰਸੀਡੈਂਟ ਸੀਗਾ ਔਰ ਪਰਿਵਾਰਾਂ ਦੇ ਚਿਰਾਗ ਬੁਝ ਗਏ ਨੇ ਔਰ ਇਹਦੀ ਜਿਹੜੇ ਰੀਜ਼ਨਸ ਹੈ ਉਹ ਜਾਣਨਾ ਬਹੁਤ ਜ਼ਰੂਰੀ ਹੈ। ਕੱਲ੍ਹ ਜਦੋਂ ਐਕਸੀਡੈਂਟ ਦਾ ਕਮਿਸ਼ਨ ਨੂੰ ਪਤਾ ਚੱਲਿਆ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਨਾਲ ਗੱਲ ਕਰਕੇ ਉਹਨਾਂ ਦਾ ਵੇਰਵਾ ਲਿਆ ਗਿਆ। ਦੱਸਿਆ ਗਿਆ ਕਿ ਡੀਸੀ ਮੈਡਮ ਘਟਨਾ 'ਚ ਪਹੁੰਚ ਚੁੱਕੇ ਸੀ। ਉਹਨਾਂ ਨੇ ਘਟਨਾ ਵਿੱਚ ਵੇਰਵਾ ਲੈ ਕੇ ਤੇ ਬੱਚਿਆਂ ਨੂੰ ਹਸਪੀਟਲ 'ਚ ਹੀ ਮਿਲ ਲਿਆ ਸੀਗਾ। ਇੱਕ ਇਨੋਵਾ ਵਹੀਕਲ ਸੀ, ਉਹਦੇ ਵਿੱਚ 14 ਬੱਚੇ ਸਵਾਰ ਸੀ, ਜਿਹਦੇ ਵਿੱਚ ਇੱਕ ਡਰਾਈਵਰ ਵੀ ਸੀ, ਯਾਨੀ ਕਿ ਟੋਟਲ 15 ਸੀਗੇ। ਇੱਕ ਤੇਜ਼ ਚਲਦੀ ਹੋਈ ਟਿੱਪਰ ਨੇ ਉਹਨਾਂ ਟੱਕਰ ਮਾਰੀ ਔਰ ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਕਿਉਂ ਟੱਕਰ ਵੱਜੀ, ਇਹਦੇ ਕੀ ਉਹ ਟਿੱਪਰ ਅਨਆਥੋਰਾਈਜ਼ ਸੀਗਾ, ਕੀ ਉਸ ਟਿੱਪਰ ਦੀ ਜਿਹੜੀ ਪਾਸਿੰਗ ਹੁੰਦੀ ਆ, ਉਹਦੀ ਜਿਹੜੀ ਫਿਟਨੈਸ ਹੁੰਦੀ ਹੈ, ਕੀ ਉਹ ਸੀ। ਫਿਰ ਡਰਾਈਵਰ ਦੇ ਲਾਇਸੈਂਸ ਵਗੈਰਾ ਦਾ ਵੀ ਦੇਖਣਾ ਪਏਗਾ, ਰਿਸਪੌਂਸਿਬਿਲਟੀ ਫਿਕਸ ਕਰਨੀ ਪਏਗੀ। ਇਹਦੇ ਵਾਸਤੇ ਕਮਿਸ਼ਨ ਨੇ Su-moto ਨੋਟਿਸ ਲਿਆ ਔਰ ਤਿੰਨ ਨੋਟਿਸ ਇਸ਼ੂ ਕੀਤੇ ਆ। ਇੱਕ ਨੋਟਿਸ ਸੀਨੀਅਰ ਸੁਪਰਡੈਂਟ ਪੁਲਿਸ ਪਟਿਆਲਾ ਨੂੰ, ਇੱਕ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਔਰ ਇੱਕ ਸਕੂਲ ਨੂੰ, ਜਿਹਦੇ ਵਿੱਚ ਕਿ ਇਸ ਗੱਲ ਦੀ ਇੱਕ ਇਨ ਡੈਪਥ ਇਨਕੁਆਇਰੀ ਹੋਏਗੀ ਕਿ ਜਿਹੜਾ ਇਹ ਵਹੀਕਲ ਸੀ, ਇਹ ਆਥੋਰਾਈਜ਼ ਸੀ ਕਿ ਅਨਆਥੋਰਾਈਜ਼ ਸੀਗਾ, ਇਹ ਸਪੀਡ ਕਿਉਂ ਕਰ ਰਿਹਾ ਸੀ, ਸਕੂਲ ਟਾਈਮ ਵਿੱਚ ਇਹਨਾਂ ਨੂੰ ਅਲਾਓ ਕਿਉਂ ਕੀਤਾ ਗਿਆ ਔਰ ਕੀ ਇਹ ਜਿਹੜੀ ਪਾਲਿਸੀ ਦੇ ਹਿਸਾਬ ਨਾਲ ਚੱਲ ਸਕਦਾ ਸੀ ਉਸ ਵੇਲੇ। ਸੇਫ ਵਾਹਨ ਇੱਕ ਸਕੀਮ ਵੀ ਹੈ ਇੱਕ, ਜਿਹੜੀ ਕਿ ਆਨਰੇਬਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਡਿਸਾਈਡ ਕੀਤੀ ਸੀ ਔਰ ਉਹਨੂੰ ਲਗਾਉਣ ਵਾਸਤੇ ਕਿਹਾ ਹੈ। ਉਸ ਸਕੀਮ ਦੇ ਹਿਸਾਬ ਨਾਲ ਕੀ ਉਹ ਸਕੂਲ ਨੇ ਐਕਟ ਠੀਕ ਤਰ੍ਹਾਂ ਕੀਤਾ, ਕੀ ਉਹ ਸਕੂਲ ਨੇ ਜਿਹੜੇ ਸੱਤ ਬੱਚੇ ਸੀ, ਇਹ ਜਿਹੜੇ ਇੱਕ ਜਿਹੜਾ ਡੈਥ ਹੋਈ, ਕੀ ਉਹ ਜਿਹੜਾ ਵਹੀਕਲ ਸੀ, ਸਕੂਲ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਸ ਪਾਲਿਸੀ ਦੇ ਹਿਸਾਬ ਨਾਲ। ਉਸ ਪਾਲਿਸੀ ਨੂੰ ਠੀਕ ਤਰ੍ਹਾਂ ਅਪਲਾਈ ਕਰਨ ਵਾਸਤੇ ਡਿਸਟ੍ਰਿਕਟ ਮੈਜਿਸਟ੍ਰੇਟ ਵੀ ਰਿਸਪੋਂਸੀਬਲ ਨੇ, ਸਕੂਲਸ ਵੀ ਰਿਸਪੋਂਸੀਬਲ ਨੇ। ਇਹ ਸ਼ਾਇਦ ਉਸ ਪਾਲਿਸੀ ਦੀ ਜਾਣਕਾਰੀ ਘੱਟ ਹੈ, ਇਸ ਕਰਕੇ ਸਕੂਲ ਨੂੰ ਵੀ ਅਸੀਂ Su-moto ਨੋਟਿਸ ਦਿੱਤਾ।
ਸਰ, ਕੋਈ ਇਹਨਾਂ ਖਿਲਾਫ ਕੋਈ ਇਨਕੁਆਇਰੀ ਵੀ ਹੋਊਗੀ? ਕੋਈ ਸਕੂਲ ਦੇ ਵਿੱਚ, ਹਾਲਾਂਕਿ ਸਕੂਲ ਬੱਸਿਸ ਜੋ ਗਵਰਨਮੈਂਟ ਵੱਲੋਂ ਕੀਤੀਆਂ ਜਾਂਦੇ ਵੀ ਇਹ ਸਪੈਸ਼ਲ ਜਿਹੜੀ ਹੁੰਦੀਆਂ ਬੱਸਿਸ ਹੁੰਦੀਆਂ ਸਕੂਲ ਦੇ, ਇੱਕ ਐਕੂਰੇਟ ਟਾਈਮ ਵੀ ਹੁੰਦਾ ਹੈ। ਪਰ ਇਸ ਤਰ੍ਹਾਂ ਪ੍ਰਾਈਵੇਟ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਣਾ, ਕਿਆ ਇਹਨਾਂ ਖਿਲਾਫ ਵੀ ਕੋਈ ਐਕਸ਼ਨ ਲਿੱਤਾ ਜਾਊਗਾ?
ਦੇਖੋ, ਪ੍ਰਾਈਵੇਟ ਗੱਡੀ 'ਚ ਪੇਰੈਂਟਸ ਆਪਣੇ ਬੱਚਿਆਂ ਨੂੰ ਲਿਜਾ ਸਕਦੇ ਨੇ, ਲੇਕਿਨ ਉਹ ਜਿੰਨੇ ਸੀਟਰ ਵਹੀਕਲ ਹੋਵੇ ਉਨੇ ਹੀ ਬੱਚੇ ਬੈਠ ਸਕਦੇ ਆ। ਜੇ ਇਨੋਵਾ 7 ਸੀਟਰ ਸੀ ਤੇ ਉਹ 'ਚ 7 ਬੱਚੇ ਹੀ ਬਹਿਣੇ ਚਾਹੀਦੇ ਸੀ, 14 ਨਹੀਂ ਬਹਿਣੇ ਚਾਹੀਦੇ ਸੀ। It means ਕਿ ਬੱਚੇ ਤਾਂ ਜ਼ਿਆਦਾ ਹੀ ਬੈਠੇ ਸੀਗੇ ਨਾ, ਉਹਦੇ ਨਾਲ ਬੱਚਿਆਂ ਦੀ ਜਾਨੀ ਮਾਲੀ ਜਿਹੜੀ ਜਾਨ ਔਰ ਮਾਲ ਦਾ ਨੁਕਸਾਨ ਹੋਣ ਦਾ ਖਤਰਾ ਹੁੰਦਾ। ਕੋਈ ਹੋ ਸਕਦਾ ਹੈ ਕਿ ਇੰਨੇ ਬੱਚੇ ਬੈਠਣ ਕਰਕੇ ਗੱਡੀ ਹੀ ਆਊਟ ਆਫ ਕੰਟਰੋਲ ਹੋ ਗਈ ਹੋਵੇ। ਐਂਡ ਵੈਸੇ ਵੀ ਕਿਉਂਕਿ ਸਾਡੇ ਦੇਸ਼ ਦੀ ਬਹੁਤ ਇੱਕ ਪ੍ਰੈਸ਼ੀਅਸ ਧਰੋਹਰ ਨੇ, ਬੱਚਿਆਂ ਨੂੰ ਅਸੀਂ ਰਾਜੇ ਵਾਂਗ ਹੀ ਟਰੀਟ ਕਰਨਾ ਚਾਹੀਦਾ ਸਾਨੂੰ। ਇੱਕ ਫੈਮਿਲੀ ਦੇ ਦੋ ਦੋ ਤਿੰਨ ਤਿੰਨ ਬੱਚੇ ਬੈਠੇ ਸੀਗੇ ਔਰ ਸਾਰੇ ਹੀ ਚਿਰਾਗ ਬੁਝ ਗਏ। ਇਹਦੇ ਵਾਸਤੇ ਸਾਨੂੰ ਇੱਦਾਂ ਦੇ ਮੇਜਰਸ ਲੈਣੇ ਪੈਣਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਸੇਫ ਰੱਖ ਸਕੀਏ।
ਸਰ, ਕੋਈ ਇਨਫੋਰਮੇਸ਼ਨ ਹੈ ਵੀ ਕਿੰਨੇ ਪਰਿਵਾਰ ਦੇ ਕਿੰਨੇ ਕੁ ਬੱਚਿਆਂ ਦੇ ਜਿਹਨੇ ਡੈਥ ਹੋਈ ਹੈ? ਕੋਈ ਇਹੋ ਜਿਹੀ ਇਨਫੋਰਮੇਸ਼ਨ? ਕਿਉਂਕਿ ਬੜਾ ਦਰਦਨਾਕ ਹਾਦਸਾ ਹੋਇਆ ਹੈ। ਤੇ ਇਸ ਦੇ ਨਾਲ ਮੇਰਾ ਇਹ ਵੀ ਸਵਾਲ ਹੈ, ਇਹ ਜਿਹੜੇ ਟਿੱਪਰ ਜਾਂਦੇ ਨੇ, ਜਿਹੜੇ ਟਿੱਪਰ ਨੇ ਜੋ ਇਹ ਘਟਨਾ ਵਾਪਰੀ ਹੈ, ਕਿਆ ਉਸ ਟਿੱਪਰ ਦੇ ਡਰਾਈਵਰ ਸੀ ਉਸ ਦਾ ਕੋਈ ਪਤਾ ਲੱਗ ਸਕਿਆ, ਜਾਂ ਫਿਰ ਜਿਹੜੇ ਮੈਂ ਜੋ ਓਵਰਲੋਡਡ ਟਿੱਪਰ ਹੁੰਦੇ ਨੇ ਵੀ ਇਹਨਾਂ ਦੇ ਉੱਤੇ ਖਿਲਾਫ ਵੀ ਕੋਈ ਐਕਸ਼ਨ ਲਿੱਤਾ ਜਾਵੇ?
ਬਿਲਕੁਲ, ਤੁਸੀਂ ਬੜਾ ਅੱਛਾ ਕੁਐਸਚਨ ਪੁੱਟ ਕੀਤਾ ਹੈ। ਦੇਖੋ, ਜਿਹੜਾ ਟਿੱਪਰ ਦਾ ਡਰਾਈਵਰ ਹੈ ਉਹਦੇ ਉੱਪਰ ਤਾਂ FIR ਹੋਣੀ ਹੀ ਚਾਹੀਦੀ ਹੈ ਓਵਰ ਸਪੀਡਿੰਗ ਦੀ ਔਰ ਰੈਸ਼ ਡਰਾਈਵਿੰਗ ਦੀ। ਉਹਦੇ ਬਾਰੇ ਹਜੇ ਪੁਲਿਸ ਤੋਂ ਕੋਈ ਜਾਣਕਾਰੀ ਨਹੀਂ ਆਈ। ਇਸੀ ਕਰਕੇ ਆਪਾਂ ਸੀਨੀਅਰ ਸੁਪਰਡੈਂਟ ਪੁਲਿਸ ਨੂੰ ਲਿਖਿਆ ਕਿ ਉਹਨੂੰ ਫੜ ਕੇ ਤੇ ਉਹ ਕੀਤਾ ਜਾਏ। ਜਿੱਥੇ ਤੱਕ ਓਵਰਲੋਡਿੰਗ ਹੈ, ਉਹ ਤਾਂ ਇੱਕ ਹੈ ਹੀ ਕ੍ਰਾਈਮ, ਕਿਉਂਕਿ ਉਹ ਤਾਂ ਜਿਹੜਾ ਪਨਿਸ਼ੇਬਲ ਹੈ ਔਰ ਜਿਹੜਾ overloading is not allowed. Overloading ਕਰਕੇ ਹੀ ਤਾਂ ਟਰੱਕ ਆਊਟ ਆਫ ਕੰਟਰੋਲ ਹੁੰਦੇ ਆ, ਕੋਈ ਬ੍ਰੇਕ ਨਹੀਂ ਲੱਗ ਪਾਉਂਦੀ, ਮਾਲ ਜ਼ਿਆਦਾ ਹੁੰਦਾ ਉਹ 'ਚ।
ਸਰ, ਕੀ ਮਾਈਨਿੰਗ ਪਾਲਿਸੀ ਦੇ ਤਹਿਤ ਜਿਹੜੇ ਟਰੱਕਸ ਨੇ ਉਹ ਇੰਨੇ ਓਵਰਲੋਡ ਹੋ ਸਕਦੇ ਨੇ? ਕੋਈ ਉਹਨਾਂ ਖਿਲਾਫ ਵੀ ਕੋਈ Su-moto ਲਿੱਤਾ ਗਿਆ ਹੋਵੇ ਜੋ ਮਾਈਨਿੰਗ ਪਾਲਿਸੀ ਦੇ ਖਿਲਾਫ?
ਦੇਖੋ, ਮਾਈਨਿੰਗ ਪਾਲਿਸੀ ਨਾਲ ਬਾਲ ਅਧਿਕਾਰ ਕਮਿਸ਼ਨ ਦਾ ਕੁਝ ਲੈਣਾ ਦੇਣਾ ਨਹੀਂ ਹੈ, ਲੇਕਿਨ ਇਹ ਹੈ ਕਿ ਕਿਉਂਕਿ ਬੱਚੇ ਦਾ ਐਕਸੀਡੈਂਟ ਹੋਇਆ ਔਰ ਬੱਚਿਆਂ ਦੀ ਜਾਨੀ ਮਾਲੀ ਜਾਨ ਦਾ ਨੁਕਸਾਨ ਹੋਇਆ, ਇਸ ਕਰਕੇ ਉਹ ਪਾਲਿਸੀ ਵੀ ਦੇਖੀ ਜਾਏਗੀ ਕੀ ਹੈ, ਔਰ ਪੁਲਿਸ ਨੂੰ ਇੰਸਟਰਕਟ ਕੀਤਾ ਜਾਏਗਾ ਕਿ ਉਹ ਜਿਹੜੀ ਪਾਲਿਸੀ ਹੈ ਉਹਦੇ ਹਿਸਾਬ ਨਾਲ ਹੀ ਚਲਾਇਆ ਜਾਏ। ਔਰ ਇਹ ਬੱਚਿਆਂ ਦੇ ਸਕੂਲ ਟਾਈਮ ਹੈ, ਉਸ ਵਿੱਚ ਉਹ ਟਰੱਕਾਂ ਨੂੰ ਜਾਂ ਹੈਵੀ ਵਹੀਕਲ ਨੂੰ ਰੋਕਿਆ ਜਾਏ ਜਾਂ ਪਲਾਈ ਕਰਨ ਵਾਸਤੇ।
ਸਰ, ਇੱਕ ਲਾਸਟ ਦੇ ਵਿੱਚ ਮੇਰਾ ਸਵਾਲ ਹੈ, ਜੋ ਇਹ ਘਟਨਾ ਵਾਪਰੀ ਹੈ, ਪਟਿਆਲਾ ਦੇ ਇਨਸੀਡੈਂਟ ਜੋ ਹੋਇਆ ਹੈ, ਇਸ ਦੇ ਵਿੱਚ ਕੋਈ ਨਿਰਧਾਰਿਤ ਸਮਾਂ ਦਿੱਤਾ ਗਿਆ ਹੈ Child Commission ਵੱਲੋਂ, ਡੀਸੀ ਪਟਿਆਲਾ ਚਾਹੇ ਐਸਐਸਪੀ ਮੋਹਾਲੀ, ਇਹਨਾਂ ਨੂੰ ਕੋਈ Su-moto ਤਹਿਤ ਕੋਈ ਲਾਸਟ ਡੇਟ ਦਿੱਤੀ ਗਈ ਹੈ?
ਇਹਨਾਂ ਨੂੰ ਸੋਮਵਾਰ ਤੱਕ ਦਾ ਜੀ ਟਾਈਮ ਦਿੱਤਾ ਗਿਆ ਕਿ ਰਿਪੋਰਟ ਜਿਹੜੀ ਹੈ ਸੋਮਵਾਰ ਤੱਕ ਦੇਣ ਵਾਸਤੇ ਇਹਨਾਂ ਨੂੰ ਬਾਧਿਤ ਕੀਤਾ ਗਿਆ ਤੇ let us ਸੀ ਕੀ ਰਿਪੋਰਟ ਆਉਂਦੀ ਹੈ।
ਤਾਂ ਤੁਹਾਨੂੰ ਸਰ, ਸਾਡੇ ਨਾਲ ਚੇਅਰਮੈਨ ਰਾਜਦੀਪ ਸਿੰਘ ਮੌਜੂਦ ਸੀਗੇ Child Commission ਦੇ। ਤੋਂ ਜੋ ਪਟਿਆਲੇ ਵਿੱਚ ਇਹ ਘਟਨਾ ਵਾਪਰੀ ਹੈ, ਇਸ ਨੂੰ ਲੈ ਕੇ ਤਿੰਨ ਜਿਹੜੇ Su-moto ਦਿੱਤੇ ਗਏ ਨੇ ਤੇ ਇਹਨਾਂ ਵੱਲੋਂ ਜਵਾਬ ਵੀ ਮੰਗਿਆ ਗਿਆ ਹੈ ਵੀ ਜਲਦ ਤੋਂ ਜਲਦ ਇਸ ਪੂਰੀ ਘਟਨਾ ਤੇ ਜੋ ਵਾਪਰੀ ਹੈ ਉਸ ਦਾ ਜਲਦ ਜਵਾਬ ਵੀ ਸਾਨੂੰ ਮਿਲੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਮੋਹਾਲੀ।